ਦੋਸਤੋ ਸਤਿ ਸ਼੍ਰੀ ਅਕਾਲ ਅਦਾਬ ਨਮਸਕਾਰ ਅਸਲਾਮੁਅਲੈਕਮ ਮੈਂ ਤੁਹਾਡਾ ਆਪਣਾ ਸਰਦਾਰ ਅਲੀ ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰਾਂ ਅੱਲਾਹ ਪਾਕ ਦਾ ਅੱਲਾਹ ਦੇ ਪਾਕ ਵਲੀਆਂ ਦਾ ਮੁਰਸ਼ਿਦਾਂ ਦਾ ਸਤਿਗੁਰਾਂ ਦਾ ਜਿਨ੍ਹਾਂ ਦੀਆਂ ਰਹਿਮਤਾਂ ਦੇ ਨਾਲ ਸਭ ਕੁਝ ਠੀਕ ਠਾਕ ਹੈ ਔਰ ਮੈਂ ਦੱਸਣਾ ਚਾਹੁੰਦਾ ਜਿੰਨੇ ਮੇਰੇ ਚਾਹਣ ਵਾਲੇ ਹੋ ਤੁਸੀਂ ਤੁਹਾਡੀਆਂ ਦੁਆਵਾਂ ਨਾਲ ਮੈਂ ਸਭ ਠੀਕ ਠਾਕ ਹੈ ਐਕਸੀਡੈਂਟ ਹੋਇਆ ਅੱਜ ਬਹੁਤ ਵੱਡਾ ਪਰ ਰੱਬ ਨੇ ਬਚਤ ਕਰ ਦਿੱਤੀ ਇਹ ਦਸੂਹਾ ਮਕੇਰੀਆਂ ਦੇ ਲਾਗੇ ਐਕਸੀਡੈਂਟ ਹੋਇਆ ਸ਼ੋਅ ਤੇ ਜਾ ਰਹੇ ਸੀਗੇ ਪਰ ਗੱਡੀ ਕਦੋਂ ਆਊਟ ਆਫ ਕੰਟਰੋਲ ਹੋ ਗਈ ਪਤਾ ਨਹੀਂ ਲੱਗਿਆ ਮੈਂ ਫਰੰਟ ਸੀਟ ਤੇ ਬੈਠਾ ਸੀ ਡਰਾਈਵਰ ਦੇ ਨਾਲ ਗੱਡੀ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਸਟੀering ਵੀ ਆਪਣੇ ਅੰਡਰਲਾਈਨ ਦੀ ਕੋਸ਼ਿਸ਼ ਕੀਤੀ ਬਟ ਉਨੀ ਦੇਰ ਚ ਸਾਰਾ ਕੁਝ ਵਾਪਰ ਗਿਆ ਗੱਡੀ ਕਾਫੀ ਜ਼ਿਆਦਾ ਲਾਸ ਹੋ ਗਈ ਹੈ ਚਲੋ ਕੋਈ ਐਡਾ ਵੱਡਾ ਲਾਸ ਨਹੀਂ ਹੈ ਪਰ ਤੁਹਾਡੀਆਂ ਦੁਆਵਾਂ ਮਾ ਨੇ ਸਭ ਕੁਝ ਬਚਾ ਲਿਆ ਡਰਾਈਵਰ ਮੇਰਾ ਮੇਰਾ ਕਜ਼ਨ ਬ੍ਰਦਰ ਹੀ ਆ ਸਾਦਮ ਉਹ ਵੀ ਠੀਕ ਠਾਕ ਹੈ ਥੋੜੀ ਸੱਟ ਲੱਗੀ ਹੈ ਜ਼ੈਰੇ ਰਾਜ ਹਸਪੀਟਲ ਚ ਬਾਕੀ ਸਾਰੇ ਤੰਦਰੁਸਤ ਨੇ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਤੁਹਾਡੀਆਂ ਬਹੁਤ ਸਾਰੀਆਂ ਕਾਲਸ ਆ ਰਹੀਆਂ ਨੇ ਮੈਂ ਸਭੀਆਂ ਕਾਲਸ ਨਹੀਂ ਲੈ ਪਾ ਰਿਹਾ ਤੇ ਕੁਝ ਚੈਨਲਸ ਨੇ ਉੱਥੇ ਮੌਕੇ ਤੇ ਪਹੁੰਚ ਕੇ ਤੇ ਉਹਨਾਂ ਨੇ ਨਿਊਜ਼ ਜਿਹੜੀ ਆਏ ਵਾਇਰਲ ਕਰ ਦਿੱਤੀ ਪਰ ਮੈਂ ਮੇਰਾ ਇਹ ਫਰਜ਼ ਬਣਦਾ ਸੀ ਕਿ ਮੈਂ ਖੁਦ ਲਾਈਵ ਹੋ ਕੇ ਦੱਸਾਂ ਕਿ ਮੈਂ ਬਿਲਕੁਲ ਠੀਕ ਠਾਕ ਹਾਂ ਔਰ ਤੁਹਾਡੀਆਂ ਦੁਆਵਾਂ ਨੇ ਮੈਨੂੰ ਠੀਕ ਠਾਕ ਰੱਖਿਆ ਹੋਇਆ ਔਰ ਮੈਨੂੰ ਉਮੀਦ ਹੈ ਕਿ ਹਮੇਸ਼ਾ ਤੁਹਾਡੀਆਂ ਦੁਆਵਾਂ ਹੀ ਮੇਰੇ ਸਿਰ ਤੇ ਰਹਿਣਗੀਆਂ ਔਰ ਤੁਸੀਂ ਹਮੇਸ਼ਾ ਮੈਨੂੰ ਚੜ੍ਹਦੀ ਕਲਾ 'ਚ ਰੱਖੋਗੇ ਔਰ ਮੈਂ ਆਪਣੀ ਆਵਾਜ਼ ਦੇ ਨਾਲ ਆਪਣੇ ਲਫ਼ਜ਼ਾਂ ਦੇ ਨਾਲ ਤੁਹਾਨੂੰ ਹਮੇਸ਼ਾ ਪਿਆਰ ਦਿੰਦਾ ਰਹੂੰਗਾ ਔਰ ਤੁਹਾਡੀ ਖਿਦਮਤ ਕਰਦਾ ਰਹੂੰਗਾ ਅੱਲਾ ਹਾਫਿਜ਼ ਦੋਸਤੋ ਸਤਿ ਸ੍ਰੀ ਅਕਾਲ ਆਦਾਬ ਨਮਸਕਾਰ ਅਸਲਾਮ ਅਲੈਕਮ ਮੈਂ ਤੁਹਾਡਾ ਆਪਣਾ ਸਰਦਾਰ ਅਲੀ ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰਾਂ ਅੱਲਾਹ ਪਾਕ ਦਾ ਅੱਲਾਹ ਦੇ ਪਾਕ ਵਲੀਆਂ ਦਾ ਮੁਰਸ਼ਿਦਾਂ ਦਾ ਸਤਿਗੁਰਾਂ ਦਾ ਜਿਨ੍ਹਾਂ ਦੀਆਂ ਰਹਿਮਤਾਂ ਦੇ ਨਾਲ ਸਭ ਕੁਝ ਠੀਕ ਠਾਕ ਹੈ ਔਰ ਮੈਂ ਦੱਸਣਾ ਚਾਹੁੰਦਾ ਜਿੰਨੇ ਮੇਰੇ ਚਾਹਣ ਵਾਲੇ ਹੋ ਤੁਸੀਂ ਤੁਹਾਡੀਆਂ ਦੁਆਵਾਂ ਨਾਲ ਮੈਂ ਸਭ ਠੀਕ ਠਾਕ ਹੈ ਐਕਸੀਡੈਂਟ ਹੋਇਆ ਅੱਜ ਬਹੁਤ ਵੱਡਾ ਪਰ ਰੱਬ ਨੇ ਬਚਤ ਕਰ ਦਿੱਤੀ ਇਹ ਤੁਸੂਹਾ ਮਕੇਰੀਆਂ ਦੇ ਲਾਗੇ ਐਕਸੀਡੈਂਟ ਹੋਇਆ ਸ਼ੋਅ ਤੇ ਜਾ ਰਹੇ ਸੀਗੇ ਪਰ ਗੱਡੀ ਕਦੋਂ ਆਟੋਸ ਕੰਟਰੋਲ ਹੋ ਗਈ ਪਤਾ ਨਹੀਂ ਲੱਗਿਆ ਮੈਂ ਫਰੰਟ ਸੀਟ ਤੇ ਬੈਠਾ ਸੀ ਡਰਾਈਵਰ ਦੇ ਨਾਲ ਗੱਡੀ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਸਟੀਰਿੰਗ ਵੀ ਆਪਣੇ ਅੰਡਰਲੈਂਡ ਦੀ ਕੋਸ਼ਿਸ਼ ਕੀਤੀ ਬਟ ਓਨੀ ਦੇਰ ਚ ਸਾਰਾ ਕੁਝ ਵਾਪਰ ਗਿਆ ਗੱਡੀ ਕਾਫੀ ਜ਼ਿਆਦਾ ਲਾਸ ਹੋ ਗਈ ਹੈ ਚਲੋ ਕੋਈ ਵੱਡਾ ਬਡਾ ਲਾਸ ਨਹੀਂ ਹੈ ਪਰ ਤੁਹਾਡੀਆਂ ਦੁਆਵਾਂ ਨੇ ਸਭ ਕੁਝ ਬਚਾ ਲਿਆ ਡਰਾਈਵਰ ਮੇਰਾ ਮੇਰਾ ਕਜ਼ਨ ਬ੍ਰਦਰ ਹੀ ਆ ਸਾਦਮ ਉਹ ਵੀ ਠੀਕ ਠਾਕ ਹੈ ਥੋੜੀ ਸੱਟ ਲੱਗੀ ਹੈ ਜ਼ੇਰੇ ਰਾਜ ਹਸਪੀਟਲ ਚ ਬਾਕੀ ਸਾਰੇ ਤੰਦਰੁਸਤ ਨੇ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਤੁਹਾਡੀਆਂ ਬਹੁਤ ਸਾਰੀਆਂ ਕਾਲਸ ਆ ਰਹੀਆਂ ਨੇ ਮੈਂ ਸਭੀਆਂ ਕਾਲਸ ਨਹੀਂ ਲੈ ਪਾ ਰਿਹਾ ਤੇ ਕੁਝ ਚੈਨਲਸ ਨੇ ਉਹ ਕਿ ਮੌਕੇ ਤੇ ਪਹੁੰਚ ਕੇ ਤੇ ਉਹਨਾਂ ਨੇ ਨਿਊਜ਼ ਜਿਹੜੀ ਆ ਜਾਈ ਵਾਇਰਲ ਕਰ ਦਿੱਤੀ ਪਰ ਮੈਂ ਮੇਰਾ ਇਹ ਫਰਜ਼ ਬਣਦਾ ਸੀ ਕਿ ਮੈਂ ਖੁਦ ਲਾਈਵ ਹੋ ਕੇ ਦੱਸਾਂ ਕਿ ਮੈਂ ਬਿਲਕੁਲ ਠੀਕ ਠਾਕ ਹਾਂ ਅਥਾਰਟੀਆਂ ਦੁਆਵਾਂ ਨੇ ਮੈਨੂੰ ਠੀਕ ਠਾਕ ਰੱਖਿਆ ਹੋਇਆ ਔਰ ਮੈਨੂੰ ਉਮੀਦ ਹੈ ਕਿ ਹਮੇਸ਼ਾ ਤੁਹਾਡੀਆਂ ਦੁਆਵਾਂ ਹੀ ਮੇਰੇ ਸਿਰ ਤੇ ਰਹਿਣਗੀਆਂ ਔਰ ਤੁਸੀਂ ਹਮੇਸ਼ਾ ਮੈਂ ਚੜ੍ਹਦੀ ਕਲਾਜ ਰੱਖੋਗੇ ਔਰ ਮੈਂ ਆਪਣੀ ਆਵਾਜ਼ ਦੇ ਨਾਲ ਆਪਣੇ ਲਫ਼ਜ਼ਾਂ ਦੇ ਨਾਲ ਤੁਹਾਨੂੰ ਹਮੇਸ਼ਾ ਪਿਆਰ ਦਿੰਦਾ ਰਹੂੰਗਾ ਔਰ ਤੁਹਾਡੀ ਸ਼ਰਮਤ ਕਰੂੰਗਾ ਅੱਲਾਹ ਹਾਫਿਜ਼